ਹਾਂਜੀ, ਆਪਾਂ ਬਣਾਉਣ ਲੱਗੇ ਸੀ ਅਨਮੋਲ ਵਾਸਤੇ ਖਾਣ ਚੀਜ਼ੀ।
ਨਾਨੀ, ਆ ਕੀ ਬਣਾਈ ਜਾਂਦੇ ਹੋ? ਬ੍ਰੈਡ ਰੱਖੀ ਜਾਂਦੇ ਹੋ।
ਇਹ ਬਈ ਇਹ ਅਨਮੋਲ ਤੇਰੇ ਵਾਸਤੇ ਬਣਾ ਕੇ ਦਿੰਨੀ ਆ ਮੈਂ ਖਾਣ ਵਾਸਤੇ, ਬਹੁਤ ਸਵਾਦ ਬਣਦਾ ਬ੍ਰੈਡਾਂ ਦਾ ਇਹ।
ਥੱਲੇ ਚੀਨੀ ਰੱਖਤੀ, ਕੜਾਹੀ ਚ ਪਾਤਾ।
ਹਾਂ, ਥੱਲੇ ਚੀਨੀ ਰੱਖਤੀ ਆਪਾਂ ਤੇ ਤੂੰ ਹੁਣ ਮੇਰੇ ਕੋਲੇ ਖੜਾ ਰਹੀਂ। ਹੁਣ ਆਪਾਂ
ਹੁਣ ਪਾਤਾ ਜੀ ਦੁੱਧ।
ਇਹਦੇ 'ਚ ਪਾਤਾ ਦੁੱਧ ਆਪਾਂ, ਇਹਨੂੰ ਦੁੱਧ ਪਾ ਕੇ ਆਪਾਂ ਵਧੀਆ ਬਣਾ ਲੈਣਾ, ਤੂੰ ਦੇਖੀ ਚੱਲੀ ਹੁਣ ਅਨਮੋਲ। ਥੱਲੇ ਆਪਾਂ ਇਹਦੇ ਚੀਨੀ ਪਾਤੀ ਤੇ ਉੱਤੇ ਆਪਾਂ ਰੱਖਤੇ ਬ੍ਰੈਡ। ਆਪਾਂ ਰੱਖਣੇ ਸੀ ਦੋ ਬ੍ਰੈਡ, ਮੈਂ ਕਿਹਾ ਚੱਲ ਇੱਕ ਵੱਧ ਰੱਖ ਲੈਂਦੇ ਹਾਂ ਨਾ, ਕਿਤੇ ਉਹ ਨਾ ਹੋਵੇ ਨਾਨੀ ਦੋਹਤਾ ਦੋਨੇ ਅੱਧ ਵਿਚਾਲਾ ਜਾ ਹੋ ਜੇ, ਅੱਧਾ ਕੁ ਤੂੰ ਭੁੱਖਾ ਰਹਿ ਜੇ ਤੇ ਅੱਧੀ ਕੁ ਮੈਂ ਭੁੱਖੀ ਰਹਿ ਜਾਂ, ਹੈ ਨਾ। ਆਹ ਦੇਖ ਤੂੰ, ਆਹ ਦੇਖ ਤੂੰ ਹੁਣ ਦੁੱਧ ਦੇ ਵਿੱਚ, ਆਹ ਵੇਖ ਦੁੱਧ ਪਾਉਂਦੇ ਹੁਣ ਆਪਾਂ ਇਹਦੇ ਵਿੱਚ, ਤੇ ਜਦੋਂ ਬਣ ਜੂਗਾ ਫਿਰ ਦੇਖੀ ਸਵਾਦ ਲੱਗਦਾ। ਪਹਿਲਾਂ ਤਾਂ ਇੱਕ ਤਾਂ ਤੈਨੂੰ ਲੱਗਦੀ ਰਾਤ ਨੂੰ ਭੁੱਖ ਹੈ, ਦਿਨੇ ਤਾਂ ਤੂੰ ਫਿਰਦਾ ਰਹਿਣਾ ਡੌਂ ਡੌਂ ਕਰ।
ਜੀ ਮਾਰਤਾ ਇਹਦੀ ਐਂਟਰੀ ਹੋ ਗਈ।
ਖੁਰਚਣਾ। ਐਂਟਰੀ ਹੋ ਗਈ ਖੁਰਚਣੇ ਦੀ, ਹਨਾ। ਹੁਣ ਆਪਣੇ ਖੁਰਚਣੇ ਦੀ ਐਂਟਰੀ ਹੋ ਗਈ। ਲਓ ਜੀ, ਖੁਰਚਣੇ ਨਾਲ ਉੱਤੋਂ ਦਿੱਤਾ ਇਹਦਾ ਮੱਕੂ ਠੱਪ ਤੇ ਲੈ ਭਾਈ ਦੁੱਧ ਵਿੱਚ ਵੇਖ ਉਬਲੀ ਜਾਂਦਾ, ਵੇਖ ਓਏ, ਉਹ ਵੇਖ ਦੁੱਧ ਉਬਲੀ ਜਾਂਦਾ, ਦੇਖ ਤੂੰ ਚੰਗੀ ਤਰ੍ਹਾਂ ਦੇਖ।
ਉਹ ਦੁੱਧ ਉਬਲੀ ਨਹੀਂ ਜਾਂਦਾ, ਉਹਦੇ ਪਿਚਕਾਰੀ ਨਿਕਲਦੀ।
ਪਿਚਕਾਰੀਆਂ, ਹਾਂ। ਆਹ ਦੇਖੋ ਤੁਸੀਂ ਭਾਈ, ਇਹਦਾ ਮੱਕੂ ਦਿੱਤਾ ਠੱਪ ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਇਹਨੂੰ ਆਹ ਵਧੀਆ ਬਣਾ ਲੈਣਾ। ਇਹ ਨਾ ਤੂੰ ਦੇਖੀ ਸਹੀ, ਜਦੋਂ ਖਾਵੇਂਗਾ ਨਾ ਤੂੰ, ਤੇ ਇੱਕ ਤਰ੍ਹਾਂ ਦਾ ਇਹ ਵਧੀਆ, ਮਤਲਬ ਵਧੀਆ ਐਨ ਖਾਣ ਵਾਲਾ, ਵਧੀਆ ਖੋਆ ਮਲਾਈ ਵਧੀਆ ਚੀਜ਼ ਬਣੂਗੀ ਤੇਰੇ ਵਾਸਤੇ।
ਬਹੁਤ ਮਿੱਠਾ।
ਬਹੁਤ ਮਿੱਠਾ, ਹਾਂ, ਮਿੱਠਾ ਮਿੱਠਾ ਪਾ ਤਾਂ ਦਿੱਤਾ ਆਪਾਂ, ਤੈਨੂੰ ਦੇਖਿਆ ਨੀ ਗਾ ਕਿੰਨਾ ਮਿੱਠਾ ਸੀਗਾ?
ਹਾਂ,
ਉਹ ਸਾਰਾ ਮਿੱਠਾ ਬਣ ਗਿਆ। ਆ ਲਓ ਜੀ ਚਾਕੂ, ਆਪਾਂ ਦਿੱਤਾ ਇਹਨੂੰ ਦੁੱਧ ਦੇ ਵਿੱਚ ਘੋਲ। ਠੀਕ ਆ, ਤੁਹਾਨੂੰ ਵੀ ਭਾਈ ਕਦੇ ਭੁੱਖ ਲੱਗੇ, ਤੁਹਾਡੇ ਜਵਾਕਾਂ ਨੂੰ ਵੀ, ਨਿੱਕੇ ਨਿੱਕਿਆਂ ਨੂੰ, ਨਿੱਕੇ ਨਿੱਕੇ ਮੋਟਿਆਂ ਨੂੰ, ਹੈ ਨਾ, ਭੁੱਖ ਲੱਗੇ ਤਾਂ ਤੁਸੀਂ ਵੀ ਐਂ ਬਣਾ ਲਿਆ ਕਰੋ, ਹੈ ਨਾ ਅਨਮੋਲ? ਹਾਂਜੀ, ਆਹ ਕੀ ਬਣ ਗਿਆ ਜੀ?
ਇਹ ਦੁੱਧ ਦੇ ਵਿੱਚ ਮਿਕਸ ਹੋ ਗਿਆ।
ਮਿਕਸ ਹੋ ਗਿਆ, ਹਾਂਜੀ ਹਾਂਜੀ, ਇਹ ਹੋ ਗਿਆ ਜੀ ਸਾਡਾ ਮਿਕਸ। ਮੈਂ ਤੇ ਅਨਮੋਲ ਤੇ ਅਸੀਂ ਭਾਈ ਦੋਨੋਂ ਜਾਣੇ ਨਾਨੀ ਦੋਹਤਾ ਬਣਾਈ ਜਾਂਦੇ ਆ ਇਹ ਬਰੈੱਡ ਦੀ ਖੀਰ, ਹਨਾ। ਇਹ ਦੇਖੋ ਤੁਸੀਂ ਹੁਣ ਇਹਦਾ ਕਸਟਰਡ ਬਣਦਾ ਭਾਈ। ਤੇ ਆਹ ਦੇਖ ਅਨਮੋਲ, ਹੁਣ ਆਪਾਂ ਕੀ ਕਰਨਾ ਹੈਗਾ, ਦੁੱਧ ਹੋਰ ਲੈ ਲਿਆ।
ਦੁੱਧ ਹੋਰ ਲੈ ਲਿਆ।
ਤੇ ਇਹ 'ਚ ਪਾਵਾਂਗੇ ਕਸਟਰਡ।
ਕਸਟਰਡ ਪਾ।
ਆ ਲਓ ਜੀ, ਆਹ ਪਾਤਾ ਇੱਕ ਚਮਚਾ ਆਪਾਂ ਕਸਟਰਡ ਦਾ, ਹਨਾ। ਜਦੋਂ ਅਨਮੋਲ ਨੇ ਕੋਈ ਚੀਜ਼ ਖਾਣੀ ਹੋਵੇ, ਫਿਰ ਅਸੀਂ ਨਾਨੀ ਦੋਹਤਾ ਐ ਰੀਝਾਂ ਲਾ ਲਾ ਕੇ ਬਣਾਉਂਦੇ ਆ ਤੇ ਭਾਈ ਵਧੀਆ ਖਾਂਦੇ ਆ। ਹੁਣ ਥੋੜ੍ਹਾ ਜਿਹਾ ਪਾ ਲੈਂਦੇ ਆਪਾਂ ਘਿਓ ਇਹਦੇ ਵਿੱਚ, ਕਿਉਂਕਿ ਅਨਮੋਲ ਕਮਜ਼ੋਰ ਨਹੀਂ ਹੋਣ ਦੇਣਾ ਆਪਾਂ, ਹਨਾ ਅਨਮੋਲ? ਘਿਓ ਪਾ ਕੇ ਤੇ ਆਹ ਦੇਖੋ ਤੁਸੀਂ, ਵਧੀਆ ਬਣ ਗਿਆ ਨਾ ਇਹ। ਦੁੱਧ ਨਹੀਂ ਜ਼ਿਆਦੇ, ਦੁੱਧ ਵੀ ਨਹੀਂ ਪਾਉਣਾ ਹੈਗਾ, ਫਿਰ ਜਮਾਂ ਹੀ ਪਤਲਾ ਜਿਹਾ ਹੋ ਜਾਂਦਾ। ਨੋਰਮਲ ਦੁੱਧ ਪਾ ਕੇ ਰੱਖਣਾ ਹੈਗਾ।
ਤੇ ਇਹ ਤਾਂ ਮੌਕੇ 'ਤੇ ਤਿਆਰ ਹੋਣ ਵਾਲੀ ਚੀਜ਼ ਹੈ ਜੀ। ਕਈ ਵਾਰੀ ਘਰੇ ਕੋਈ ਚੀਜ਼ ਨਹੀਂ ਹੁੰਦੀ, ਆਪਣੇ ਬਰੈੱਡ ਪਏ ਹੁੰਦੇ, ਫਿਰ ਆਪਾਂ ਕਹਿੰਦੇ ਬਰੈੱਡਾਂ ਦਾ ਤਾਂ ਹੁਣ ਆਪਾਂ ਕੀ ਕਰੀਏ, ਹੈ ਨਾ? ਉਦੋਂ ਫਿਰ ਇਸ ਤਰ੍ਹਾਂ ਬਣਾ ਲਵੇ ਜਿਵੇਂ ਅਸੀਂ, ਮੈਂ ਤੇ ਅਨਮੋਲ ਬਣਾਈ ਜਾਂਦੇ ਹਾਂ। ਆਹ ਲਓ ਜੀ, ਕਸਟਰਡ ਪਾ ਲਿਆ ਆਪਾਂ ਵਿੱਚ ਇਹਦੇ, ਤੇ ਦੇਖੋ ਕਸਟਰਡ ਕਿਵੇਂ ਭੱਜਿਆ ਫਿਰਦਾ। ਦੇਖ ਅਨਮੋਲ, ਹੁਣ ਦੇਖ ਤੂੰ ਕੀ ਬਣ ਗਿਆ ਇਹਦਾ। ਆਹ ਦੇਖ।
ਮੇਰਾ ਕੁਛ ਹੋਰ ਹੀ ਬਣ ਗਿਆ, ਸਮਝ ਹੀ ਨਹੀਂ ਆਉਂਦਾ।
ਨਹੀਂ ਨਹੀਂ ਨਹੀਂ, ਕੁਛ ਨਹੀਂ ਬਣਦਾ, ਤੂੰ ਟੈਨਸ਼ਨ ਨਾ ਲੈ, ਤੂੰ ਟੈਨਸ਼ਨ ਨਾ ਲੈ, ਤੂੰ ਮੇਰੇ ਕੋਲੇ ਖੜਾ ਰਹਿ। ਆਪਾਂ ਜਾ ਕੇ ਰਸੋਈ 'ਚੋਂ ਜਦੋਂ ਗਏ ਨਾ, ਠੰਡਾ ਕਰਕੇ ਖਾਧਾ, ਤੇ ਉਦੋਂ ਦੇਖੀ ਤੂੰ। ਇਹ ਚੱਕ ਜੀ, ਹੁਣ ਆਪਾਂ ਕੱਟ ਲਏ ਬਦਾਮ, ਬਦਾਮ ਵੀ ਤੈਨੂੰ ਖਵਾਉਂਗੀ ਵਿੱਚ ਪਾ ਕੇ, ਤੂੰ ਖੜ੍ਹ ਜਾ ਮਾੜਾ ਜਿਹਾ। ਆਹ ਦੇਖੋ ਜੀ ਤੁਸੀਂ, ਆਹ ਲਓ ਜੀ, ਬਣ ਗਿਆ ਆਪਣਾ। ਕੌਲੇ 'ਚ ਲਿਆ ਪਾ ਆਪਾਂ, ਤੇ ਉੱਤੇ ਬਦਾਮ ਲਏ, ਇਹਦੇ ਉੱਤੇ ਭੁੱਕ ਤੇ ਬੁਰਕ ਲਏ, ਤੇ ਚੱਲ ਮੇਰਾ ਭਾਈ ਧੂੜ ਤੇ, ਹਨਾ। ਤੇ ਤੁਹਾਨੂੰ ਸਾਡਾ ਕਿਵੇਂ ਲੱਗਿਆ ਨਾਨੀ ਦੋਹਤੇ ਦੀ ਰੈਸਪੀ ਭਾਈ, ਦੱਸਿਓ ਜ਼ਰੂਰ। ਅਸੀਂ ਤਾਂ ਹੁਣ ਲੱਗੇ ਹਾਂ ਖਾਣ, ਮੈਂ ਤੇ ਅਨਮੋਲ ਤਾਂ। ਤੇ ਆ ਜਾ ਅਨਮੋਲ, ਚੱਕ ਲਾ ਤੂੰ ਵੀ ਆਪਦਾ ਚਮਚਾ ਤੇ ਮੈਂ ਵੀ ਆਪਦਾ ਚਮਚਾ ਚੱਕਾਂ ਬਈ। ਤੇ ਚਲੋ ਜੀ ਖਾਈਏ ਫਿਰ। ਸਤਿ ਸ਼੍ਰੀ ਅਕਾਲ, ਧੰਨਵਾਦ।